ਮਾੜੀ ਗੱਲ ਇਹ ਆ ਵੀ
ਕੋਈ ਵੀ ਵੀਰ ਮੇਰਾ ਦਿੱਲੀ ਤੋਂ ਆਉਂਦਾ ਹੈ ਤਾਂ ਖੰਨੇ ਨੂੰ ਨਾ ਹੀ ਆਵੇ ਤਾਂ ਚੰਗੀ ਗੱਲ ਆ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੀ ਜਾਓ।
ਯਾਰ, ਜਿਹੜੇ ਆਪਾਂ ਦੁਨੀਆ ਜਿਹੀਆਂ ਬਣਾ ਰੱਖੀਆਂ ਨੇ ਵੀ ਕਿਉਂਕਿ ਕਿਤੇ ਕਦੇ ਕੋਈ ਕਾਂਗਰਸ ਦਾ ਨਹੀਂ, ਕੋਈ ਬੀਜੇਪੀ ਦਾ ਨਹੀਂ, ਕੋਈ ਹੋਰ ਕੋਈ ਪਾਰਟੀ ਦਾ ਨਹੀਂ, ਇਹ ਸਾਡੇ ਧਰਮ ਦੀ ਆਸਥਾ ਨਾਲ ਜੁੜਿਆ ਹੋਇਆ ਮਸਲਾ। ਉਹ ਇਸ ਕਰਕੇ ਹਾਂ ਕਰੋ।
ਉਹ ਫੋਨ ਆਈ ਜਾਂਦਾ ਡੀਜੀਪੀ ਦਾ ਯਾਰ।
ਪਤਾ ਸਾਨੂੰ ਜੀ, ਅਰਪਨ ਸ਼ੁਕਲਾ ਡੀਜੀਪੀ ਨੇ, ਸਾਨੂੰ ਪਤਾ। ਤਾਂ ਫਿਰ ਭਾਈ ਤੁਸੀਂ ਕਾਹਨੂੰ ਇੰਟਰਫੇਅਰ ਕਰੀ ਜਾਂਦੇ ਹੋ? ਸਾਨੂੰ ਪਤਾ ਹੀ ਅਰਪਨ ਸ਼ੁਕਲਾ ਡੀਜੀਪੀ ਨੇ।
ਰੋਕਤਾ ਫਿਰ ਤੁਹਾਨੂੰ, ਇੱਕ ਵਾਰੀ ਰੋਕਤਾ, ਤੈਨੂੰ ਪਤਾ ਨਹੀਂ ਚੱਲਦਾ।
ਗੱਲ ਹੋ ਰਹੀ ਹੈ ਨਾ।
बड़ा ऑफिसर विश्वास दिलाए, दूसरा वो डिमांड कर रही है कि एसएचओ को सस्पेंड करो।
ਚਲੋ ਕੋਈ ਨਹੀਂ, ਪ੍ਰਧਾਨ ਜੀ ਬੈਠੇ ਨੇ।
ਇੱਧਰ ਲਿਆਓ ਜੀ।
ਉਹ ਮੈਂ ਬੇਨਤੀ ਰਾਜਾ ਜੀ ਕਰ ਰਿਹਾ ਸੀ, ਇੱਕ ਮਿੰਟ 'ਚ ਹੀ ਮੁਕਾ ਦਿੰਦਾ।
ਆ ਸੁਣੋ, ਇੱਕ ਮਿੰਟ ਜੀ।
ਸੁਣੋ ਸੁਣੋ ਕਿ ਕੋਈ ਵੱਡਾ ਅਫਸਰ ਹਜੇ ਤੱਕ ਨਹੀਂ ਆਇਆ, ਕੋਈ ਡੀਆਈਜੀ, ਆਈਜੀ ਲੈਵਲ ਦਾ, ਤੁਹਾਡੀ ਗੱਲ ਹੋ ਗਈ ਹੈ। ਔਰ ਉਸ ਤੋਂ ਬਾਅਦ ਜਿਹੜੇ ਅੱਜ ਕਿਉਂਕਿ ਮੁੱਖ ਮੰਤਰੀ ਵੀ ਇੱਥੇ ਆਏ ਹੋਏ ਸੀ, ਜੇ ਤੁਸੀਂ ਇੱਥੇ ਆ ਸਕਦੇ ਹੋ, ਤੁਸੀਂ ਹਾਲਾਂਕਿ ਕੋਈ ਧਰਨੇ ਲਈ ਤਾਂ ਨਹੀਂ ਸੀ ਆਏ, ਅੱਜ ਰੈਲੀ ਸੀ ਕਾਂਗਰਸ ਪਾਰਟੀ ਦੀ, ਉਹਦੇ ਲਈ ਆਏ ਹੋ। ਸੋ ਮੁੱਖ ਮੰਤਰੀ ਜੀ ਨੂੰ ਵੀ ਇੱਥੇ ਆਉਣਾ ਚਾਹੀਦਾ ਸੀ। ਔਰ ਜਿਹੜੇ ਇੱਥੋਂ ਦੇ ਲੋਕਲ ਐਮਐਲਏ ਨੇ ਸਾਡੇ ਸੋਹਨ ਸਾਹਿਬ, ਉਹ ਪਤਾ ਨਹੀਂ ਆਏ ਆ ਕਿ ਨਹੀਂ ਆਏ।
ਨਹੀਂ ਆਏ, ਨਹੀਂ ਆਏ, ਨਹੀਂ ਆਏ।
ਉਹਨਾਂ ਨੂੰ ਵੀ ਇੱਥੇ ਆ
ਸੌਰਵ ਜੀ, ਬਹੁਤ ਮਾੜੀ ਘਟਨਾ ਹੋਈ ਹੈ। ਪਹਿਲਾਂ ਤਾਂ ਇਹ ਕਹਿੰਦੇ ਕਿ ਤੁਹਾਡੇ ਐਸਐਚਓ
ਸੁਣੋ ਯਾਰ, ਸੁਣੋ। ਸਾਡੇ ਸ਼ਹਿਰ ਦੇ ਬਹੁਤ ਹੀ ਸੁਰੱਖਿਅਤ, ਬਹੁਤ ਹੀ ਸੁਰੱਖਿਅਤ ਜ਼ੋਨ ਦੇ ਵਿੱਚ ਬਹੁਤ ਹੀ ਪ੍ਰਾਚੀਨ ਮੰਦਰ, ਨੂੰ ਅੰਦਰ ਕਰੋ, ਬੇਅਦਬੀ ਵਾਲਿਆਂ ਨੂੰ ਅੰਦਰ ਕਰੋ।
ਨਾ ਡੀਐਸਪੀ ਆਇਆ, ਨਾ ਡੌਗ ਸਕੁਐਡ ਆਈ। ਅੱਜ ਸਾਰਾ ਸ਼ਹਿਰ ਹਾਈ ਅਲਰਟ ਦੇ ਉੱਪਰ ਹੈ, ਫਿਰ ਵੀ ਸ਼ਹਿਰ ਦੇ ਵਿੱਚ ਐਸਾ ਕੰਮ ਹੋਣਾ ਬਹੁਤ ਹੀ ਨਿੰਦਣਯੋਗ ਹੈ। ਇਸ ਕਰਕੇ ਮੁੱਖ ਮੰਤਰੀ ਹਾਏ ਹਾਏ, ਹਾਏ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਹਾਏ ਹਾਏ।
ਸਾਜ਼ਿਸ਼ਾਂ ਹੁੰਦੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ, ਫਿਰ ਉਸ ਤਰ੍ਹਾਂ ਕੋਸ਼ਿਸ਼ ਕੀਤੀ ਗਈ ਕਾਲੀ ਮਾਤਾ ਦੇ ਮੰਦਿਰ ਤੇ ਅਟੈਕ ਕਰਨ ਦੀ ਪਿਛਲੇ ਦਿਨਾਂ 'ਚ, ਔਰ ਹੁਣ ਆਹ ਸ਼ਿਵ ਜੀ ਮਹਾਰਾਜ ਜੀ ਦਾ ਜਿਹੜਾ ਸ਼ਿਵਲਿੰਗ ਹੈ, ਮੈਨੂੰ ਤਾਂ ਲੱਗਦਾ ਹੈ ਕਿ ਇਹਦੇ ਪਿੱਛੇ ਕੋਈ ਨਾ ਕੋਈ ਵੱਡੀਆਂ ਤਾਕਤਾਂ ਲੱਗੀਆਂ ਹੋਈਆਂ। ਸਾਡਾ ਬੜੀ ਮੁਸ਼ਕਿਲ ਨਾਲ ਜਿਹੜਾ ਪੰਜਾਬ ਦਾ ਜਿਹੜਾ ਭਾਈਚਾਰਾ ਹੈ, ਉਹ ਆਪਸੀ ਇੱਕ ਬਹੁਤ ਵੱਡੀ ਇਹ ਸਾਂਝ ਹੈ, ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਪੰਜਾਬ ਤੇ ਕਾਲੇ ਦਿਨ ਸਨ, ਉਦੋਂ ਵੀ ਕਦੇ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ। ਪਤਾ ਨਹੀਂ ਕੀ ਸਾਜ਼ਿਸ਼ ਹੈ, ਔਰ ਕੇਂਦਰ ਨੂੰ ਵੀ ਇਸ ਬਾਰੇ ਕਈ ਵਾਰੀ ਜਾਣੂ ਕਰਾਇਆ ਔਰ ਪੰਜਾਬ ਨੂੰ ਵੀ ਇਸ ਬਾਰੇ ਪਤਾ ਹੈ। ਕਿਉਂ ਨਹੀਂ ਇਹਨੂੰ ਸੰਜੀਦਗੀ ਨਾਲ ਲਿਆ ਜਾ ਰਿਹਾ, ਇਹ ਰੱਬ ਜਾਣਦਾ ਹੈ। ਔਰ ਜਿਸ ਪ੍ਰਕਾਰ ਐਸਐਚਓ ਸਾਹਿਬ ਦਾ ਇੱਥੇ ਰਵੱਈਆ ਰਿਹਾ ਕਿ ਉਹਨਾਂ ਨੇ ਬੜੀ ਬਦਤਮੀਜ਼ੀ ਕੀਤੀ ਆ ਕੇ ਲੋਕਾਂ ਦੇ ਨਾਲ, ਇਹੋ ਜਿਹੇ ਲੋਕਾਂ ਨੂੰ ਆਫੀਸਰ ਦੀ ਵਰਦੀ ਪਾਉਣ ਦਾ ਕੋਈ ਹੱਕ ਨਹੀਂ ਹੈ। ਜਿਹੜੇ ਸਾਡੀ ਬੇਅਦਬੀ ਨਹੀਂ ਰੋਕ ਸਕਦੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੋਈ ਮੁਕੰਮਲ ਕਾਬੂ ਨਹੀਂ ਪਾ ਸਕਦੇ, ਉਹ ਆ ਕੇ ਬਦਤਮੀਜ਼ੀ ਨਾਲ ਬੋਲਣ, ਗਾਲਾਂ ਕੱਢਣ ਲੋਕਾਂ ਨੂੰ, ਇਹ ਤਾਂ ਠੀਕ ਨਹੀਂ ਹੈ। ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ, ਖੰਨੇ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਸੀ ਭਾਈਚਾਰਾ ਬਣਾਈ ਰੱਖੋ। ਕਿਸੇ ਪ੍ਰਕਾਰ ਦੀ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਪੈਦਾ ਹੋਣ ਦੇਣੀ ਜਿਹਦੇ ਨਾਲ ਆਪਣੇ ਪੰਜਾਬ ਨੂੰ, ਆਪਣੇ ਲੋਕਾਂ ਨੂੰ, ਆਪਾਂ ਨੂੰ ਖਤਰਾ ਹੋਵੇ। ਬਹੁਤ ਮਾੜੀ ਘਟਨਾ ਹੈ, ਲੇਕਿਨ ਆਪਾਂ ਨੂੰ ਸ਼ਾਂਤੀ ਦੇ ਨਾਲ ਕੰਮ ਲੈਣਾ ਚਾਹੀਦਾ ਹੈ ਔਰ ਪੁਲਿਸ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਦਾ।
ਵੜਿੰਗ ਜੀ, 15 ਅਗਸਤ ਜਦੋਂ ਕਹਿੰਦੇ ਕਿ ਚੱਪੇ ਚੱਪੇ ਤੇ ਪੁਲਿਸ ਤੈਨਾਤ ਆ ਤੇ ਗੁਰਪਤਵੰਤ ਪੰਨੂ ਵੀ ਧਮਕੀਆਂ ਦੇ ਰਿਹਾ ਸੀ, ਉਸ ਦਿਨ ਤੇ ਜਿਹੜੀ ਇਹ ਘਟਨਾ ਹੁੰਦੀ ਹੈ, ਲਾਅ ਐਂਡ ਆਰਡਰ ਲੈ ਕੇ ਕੀ ਕਹੋਗੇ?
ਹਾਂਜੀ, ਇਹ ਵੱਡੇ ਵੱਡੇ ਸਵਾਲੀਆ ਚਿੰਨ੍ਹ ਲੱਗ ਰਹੇ ਨੇ ਪੰਜਾਬ ਗਵਰਨਮੈਂਟ ਤੇ, ਮੁੱਖ ਮੰਤਰੀ ਤੇ, ਪੰਜਾਬ ਦੀ ਪੁਲਿਸ ਤੇ। ਮੈਂ ਤਾਂ ਅੱਗੇ ਹੀ ਲੋਕ ਸਭਾ 'ਚ ਇਹ ਗੱਲ ਕਹਿ ਚੁੱਕਿਆ ਕਿ ਯਾਰ, ਰਾਤ ਨੂੰ ਪੈਸੇ ਮੰਗਦੇ ਆ, ਸੁਬਹ ਫਿਰੌਤੀ ਨਹੀਂ ਦਿੰਦਾ, ਬੰਦਾ ਮਾਰ ਦਿੰਦੇ ਆ। ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਲਾਅ ਐਂਡ ਆਰਡਰ ਦੀ ਸਥਿਤੀ ਤਾਂ ਇਹਨਾਂ ਤੋਂ ਸੰਭੀ ਨਹੀਂ ਹੈ। ਔਰ ਇਸ ਪ੍ਰਕਾਰ ਦੇ ਹਾਲਾਤ ਬਿਲਕੁਲ ਆਜ਼ਾਦੀ ਵਾਲੇ ਦਿਨ ਚੱਪੇ ਚੱਪੇ ਤੇ ਪੁਲਿਸ ਲੱਗੀ ਹੈ। ਜੇ ਫੇਰ ਮੰਦਰ ਦੇ ਵਿੱਚ ਇਹ ਘਟਨਾਕ੍ਰਮ ਹੋ ਜਾਂਦਾ ਹੈ ਤਾਂ ਫਿਰ ਸਮਝ ਲਓ ਕਿ ਸਾਰਾ ਕੁਝ ਕੰਮ ਖਰਾਬ।
ਤੁਹਾਡੀ
ਬੇਅਦਬੀਆਂ, ਫਿਰ ਇਸ ਤਰ੍ਹਾਂ।
ਸਾਡੇ ਸ਼ਿਵਜੀ ਮਹਾਰਾਜ ਜੀ ਦੇ ਇਸ ਮੰਦਿਰ ਦੇ ਵਿੱਚ ਬੇਅਦਬੀ ਹੋਈ, ਇਹ ਬਹੁਤ ਮੰਦਭਾਗੀ ਘਟਨਾ ਹੈ ਔਰ ਮੈਨੂੰ ਲੱਗਦਾ ਇਹਦੇ ਪਿੱਛੇ ਬਹੁਤ ਵੱਡੀਆਂ ਸਾਜ਼ਿਸ਼ਾਂ ਹੈ। ਸਾਡੇ ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨੂੰ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ। ਇਹ ਪਹਿਲੀ ਘਟਨਾ ਨਹੀਂ ਹੈ। ਜਦੋਂ ਕਾਲੇ ਦੌਰ ਸੀ ਪੰਜਾਬ ਦੇ ਅੰਦਰ, ਉਦੋਂ ਵੀ ਇਸ ਤਰ੍ਹਾਂ ਮੰਦਰਾਂ 'ਚ, ਗੁਰਦੁਆਰਿਆਂ 'ਚ ਅਟੈਕ ਨਹੀਂ ਸੀ। ਕਾਲੀ ਮਾਤਾ ਦੇ ਮੰਦਿਰ ਤੇ ਅਟੈਕ ਹੋਣਾ ਜਦੋਂ ਸਰਕਾਰ ਬਣੀ ਬਣੀ ਸੀ, ਤੁਹਾਨੂੰ ਯਾਦ ਹੋਣਾ ਹੈ ਤੇ ਆਪਸ ਵਿੱਚ ਇਹ ਕੁਝ ਸਿੱਖ ਭਰਾ, ਕੁਝ ਹਿੰਦੂ ਭਰਾ, ਸੋ ਇਹ ਸਾਰੇ ਦਾ ਸਾਰਾ ਮੈਨੂੰ ਲੱਗਦਾ ਕਿ
ਜੀ।
ਥੋੜਾ ਸਾਈ ਸਾਈਡ
ਇਹ ਸਾਜ਼ਿਸ਼ ਹੋ ਰਹੀ ਹੈ ਪੰਜਾਬ ਦੇ ਨਾਲ ਔਰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ।
ਹੂੰ
ਸਾਨੂੰ ਸੰਜਮ ਵਰਤਣ ਦੀ ਲੋੜ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕੋਈ ਅੱਜ ਦੀ ਨਹੀਂ, ਈਵਨ ਦੇਸ਼ ਦੇ ਗ੍ਰਹਿ ਮੰਤਰੀ ਕਹਿ ਚੁੱਕੇ ਹੈ ਔਰ ਮੈਂ ਵੀ ਲਾਅ ਐਂਡ ਆਰਡਰ ਦੀ ਸਥਿਤੀ ਦੇ ਪਾਰਲੀਮੈਂਟ 'ਚ ਕਿਹਾ ਕਿ ਪੰਜਾਬ ਦੇ ਵਿੱਚ ਦਿਨ ਬ ਦਿਨ ਲਾਅ ਐਂਡ ਆਰਡਰ ਖਰਾਬ।
ਜੀ। ਵੜਿੰਗ ਸਾਹਿਬ, ਸਾਹਮਣੇ ਮਾੜਾ ਜਿਹਾ ਕੈਮਰਾ।
ਅੱਜ ਵੇਖੋ ਕਿੰਨੇ ਹਜ਼ਾਰਾਂ ਲੋਕ ਇੱਥੇ ਆਏ ਆ। ਸੋ ਬਹੁਤ ਮੰਦਭਾਗੀ ਘਟਨਾ ਹੈ। ਇਹਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਹੈ ਔਰ ਉਹਨਾਂ ਨੂੰ ਮੁਕੰਮਲ ਵੱਡੀ ਕੋਈ ਸਜ਼ਾ ਦੇਣੀ ਚਾਹੀਦੀ।
ਵੜਿੰਗ ਸਾਹਿਬ, ਜਿਹੜੀ ਕੱਲ ਲੁਧਿਆਣੇ 'ਚ ਘਟਨਾ ਹੋਈ, ਉਸ ਦੇ ਵਿੱਚ ਜੋ ਸੀਸੀਟੀਵੀ ਸਾਹਮਣੇ ਆਈ, ਉਸ ਦੇ ਵਿੱਚ ਇੱਕ ਬੱਚਾ ਨਜ਼ਰ ਆ ਰਿਹਾ ਹੈ ਕਿ ਬੱਚੇ ਵੱਲੋਂ ਉਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਥੇ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਵੀ ਕੋਈ ਜ਼ਿਆਦਾ ਵੱਡੀ ਉਮਰ ਦਾ ਜਿਹੜਾ ਨੌਜਵਾਨ ਨਹੀਂ ਹੈਗਾ। ਕੀ ਲੱਗਦਾ ਕਿ ਜਿਹੜੇ ਇਹ ਨੌਜਵਾਨ, ਖਾਸ ਕਰਕੇ ਜਿਹੜੇ ਬੱਚੇ ਨੇ, ਉਹਨਾਂ ਵੱਲੋਂ ਹੁਣ ਉਹਨਾਂ ਨੂੰ ਵਰਗਲਾਇਆ ਜਾ ਰਿਹਾ?
ਦੇਖੋ, ਲੁਧਿਆਣੇ ਵਾਲੀ ਘਟਨਾ ਦੇ ਬਾਰੇ ਵੀ ਕਿੰਨੀ ਉਮਰ ਦਾ ਬੱਚਾ ਹੈ, ਪਰ 100% ਅੱਜ ਗੈਂਗਸਟਰ ਕੌਣ ਨੇ?
ਹੂੰ ਹੂੰ ਹੂੰ
ਬੱਚੇ ਨੇ, ਜਿਹੜੇ ਅਣਜਾਣ ਬੱਚੇ ਨੇ, ਛੋਟੀਆਂ ਉਮਰਾਂ ਦੇ ਬੱਚੇ ਨੇ। ਉਹਨਾਂ ਲੋਕਾਂ ਨੂੰ ਹੀ ਇਹ ਗੱਲਾਂ ਇੱਧਰ ਉੱਧਰ ਕੰਮ ਗਲਤ ਕਰਾਏ ਜਾਂਦੇ ਨੇ।
ਜੀ।
ਕੁਝ ਪੈਸਿਆਂ ਵਾਸਤੇ ਕਰਾਏ ਜਾਂਦੇ ਆ, ਕੋਈ ਲੋਕਾਂ ਨੂੰ ਨਸ਼ੇ ਦੀ ਆੜ 'ਚ ਕਰਾਏ ਜਾਂਦੇ ਆ। ਸੋ ਮੈਂ ਤਾਂ ਹੀ ਕਿਹਾ ਕਿ ਇਹਦੇ ਪਿੱਛੇ ਕੋਈ ਗਹਿਰੀ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਇਹ ਸਰਕਾਰਾਂ ਨੂੰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ।
ਇਹ ਸਰਕਾਰ ਤਾਂ ਬਣੀ ਹੋਈ ਬੇਅਦਬੀਆਂ ਦੇ ਮਸਲੇ ਹੱਲ ਕਰਨ ਨੂੰ ਸੀ, ਕਹਿੰਦੇ ਸੀ ਇਨਸਾਫ ਮਿਲੂਗਾ, ਪਰ ਲਗਾਤਾਰ ਵੱਧਦੀਆਂ ਗਈਆਂ ਘਟਣ ਦੀ ਬਜਾਏ।
ਦੇਖੋ ਜੀ, ਹੁਣ ਇਹ ਬਹੁਤ ਵੱਡਾ ਮੁੱਦਾ ਹੈ। ਇਸ ਮੁੱਦੇ ਤੇ ਇਦਾਂ ਮੈਂ ਗੱਲ ਕਰਾਂਗਾ ਤਾਂ ਲੋਕਾਂ ਨੂੰ ਇਹ ਲੱਗੇਗਾ ਕਿ ਸ਼ਾਇਦ ਮੈਂ ਕੋਈ ਤੇਲ ਪਾ ਰਿਹਾ।
ਹੂੰ
ਬਿਲਕੁਲ ਕਿਹਾ ਗਿਆ ਸੀ ਕਿ 24 ਘੰਟਿਆਂ 'ਚ ਬੇਅਦਬੀਆਂ ਦੇ ਮਸਲੇ ਹੱਲ ਕਰਾਂਗੇ।
ਹੂੰ
ਸੋ ਚਲੋ ਉਹ ਗੱਲ ਤਾਂ ਛੱਡੋ, ਮੈਂ ਸਮਝਦਾ ਕਿ ਉਹ ਤਾਂ ਜਦੋਂ ਹੋਏਗਾ ਹੋਏਗਾ, ਲੇਕਿਨ ਇਸ ਤਰ੍ਹਾਂ ਦੀ ਘਟਨਾ ਹੁਣ ਨਹੀਂ ਹੋਣੀ ਚਾਹੀਦੀ ਪੰਜਾਬ ਦੇ ਵਿੱਚ।
ਵੜਿੰਗ ਜੀ, ਇਸ ਸਿਚੁਏਸ਼ਨ 'ਚ ਕਈ ਵਾਰ ਸ਼ਰਾਰਤੀ ਅਨਸਰ ਗੜਬੜੀ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਨੈਸ਼ਨਲ ਹਾਈਵੇ ਹੈ, ਜਿਹੜੇ ਆਮ ਲੋਕ ਨੇ ਕਾਫੀ ਖੱਜਲ ਹੋ ਰਹੇ ਨੇ।
ਹਾਂਜੀ, ਮੈਂ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆਪਦੇ ਭਰਾਵਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਨੂੰ ਸੰਜਮ ਵਰਤਣ ਦੀ ਲੋੜ ਹੈ, ਸਾਨੂੰ ਆਪਣਾ ਭਾਈਚਾਰਾ ਕਾਇਮ ਰੱਖਣ ਦੀ ਲੋੜ ਹੈ। ਕੋਈ ਸ਼ਰਾਰਤੀ ਬੰਦਾ ਜਾਂ ਜਿਸ ਬੰਦੇ ਨੇ ਵੀ ਇਹ ਸਾਜ਼ਿਸ਼ ਕੀਤੀ ਹੈ, ਬਹੁਤ ਮਾੜੀ ਘਟਨਾ ਹੈ, ਲੇਕਿਨ ਸਾਨੂੰ ਆਪਣੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਨਿਵਾਸੀਆਂ ਦਾ, ਭਾਈਚਾਰੇ ਦਾ ਬਹੁਤ ਖਿਆਲ ਰੱਖਣਾ ਚਾਹੀਦਾ। ਕਿਸੇ ਪ੍ਰਕਾਰ ਦੀ ਕੋਈ ਐਸੀ ਸਥਿਤੀ ਪੈਦਾ ਨਾ ਕਰੀਏ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ। ਅਸੀਂ ਉਹਨਾਂ ਦੇ ਨਾਲ ਹੈ, ਤੁਹਾਡੇ ਨਾਲ ਹੈ। ਜਿਹੜੀ ਵੀ ਸੰਭਵ ਲੜਾਈ ਲੜਨੀ ਹੋਈ ਅਸੀਂ ਲੜਾਂਗੇ। ਨਾਲ ਹੀ ਨਾਲ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਗ੍ਰਹਿ ਮੰਤਰੀ, ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ। ਉਹ ਇੱਥੇ ਆਏ ਸੀ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ।
ਮੁੱਖ ਮੰਤਰੀ ਸਾਹਿਬ ਇੱਥੇ ਆ ਜਾਂਦੇ 2 ਮਿੰਟ ਔਰ ਇਸ ਪਬਲਿਕ ਨੂੰ ਖੜੇ ਹੋ ਕੇ ਐਡਰੈਸ ਕਰ ਦਿੰਦੇ ਕਿ ਮੇਰੀ ਜ਼ਿੰਮੇਵਾਰੀ ਹੈ, ਮੈਂ 24 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਫੜ ਲਾਂਗਾ ਜਾਂ 12 ਘੰਟੇ 'ਚ ਫੜ ਲਾਂਗਾ, ਤਾਂ ਸ਼ਾਇਦ ਇਹ ਸਥਿਤੀ ਨਾ ਪੈਦਾ ਹੁੰਦੀ।
ਵੜਿੰਗ ਸਾਹਿਬ, ਤੁਹਾਨੂੰ ਲੱਗਦਾ
ਜਾਂ ਸਰਕਾਰ ਦਾ ਕੋਈ ਨੁਮਾਇੰਦਾ ਭੇਜਦੇ, ਕੋਈ ਮੰਤਰੀ ਭੇਜ ਦਿੰਦੇ। ਸੁਬਾਹ ਦੀ ਰਾਤ ਦੀ ਘਟਨਾ ਹੋਈ ਹੈ ਗੁਰਕੀਰਤ ਜੀ,
ਸਵੇਰੇ ਤੜਕੇ ਦੀ ਹੈ, ਸਵੇਰੇ
ਲਗਭਗ 3:30 ਵਜੇ ਦੀ ਘਟਨਾ ਦੱਸੋ।
ਲੱਗਦਾ ਨੈਸ਼ਨਲ ਹਾਈਵੇ ਖੁੱਲਣਾ ਚਾਹੀਦਾ, ਕਿਉਂਕਿ ਬਜ਼ੁਰਗ ਨੇ, ਮਹਿਲਾਵਾਂ ਨੇ, ਦਵਾਈ ਦੀ, ਪਾਣੀ ਦੀ ਕਿੱਲਤ ਆ ਰਹੀ ਹੈ।
ਸੁਬਾਹ ਦੇਖੋ, ਮੈਂ ਤਾਂ ਦੇਖੋ, ਬਿਲਕੁਲ ਮੈਂ ਤਾਂ ਇਹ ਚਾਹੁੰਦਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਐਸੀ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਜਨਤਾ ਨੂੰ ਔਰ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਹੋਵੇ। ਲੇਕਿਨ ਪਰ ਫਿਰ ਲੋਕਾਂ ਦੀਆਂ ਭਾਵਨਾਵਾਂ ਹੈ, ਫਿਰ ਲੋਕਾਂ ਦੀਆਂ ਉਹਨਾਂ ਦੀ ਮਾਨਸਿਕਤਾ ਹੈ, ਉਹਨਾਂ ਦੇ ਆਸਥਾ ਹੈ ਜਿਹਦੇ ਨਾਲ ਉਹ ਜੁੜੇ ਹੋਏ ਹੈ। ਕਿਸ ਪ੍ਰਕਾਰ ਦੀ ਜਦੋਂ ਬੇਅਦਬੀ ਹੁੰਦੀ ਹੈ, ਲੋਕਾਂ ਨੂੰ ਲੱਗਦਾ ਕਿ ਕਿਹੜਾ ਸ਼ਰਾਰਤੀ ਸੀਗਾ ਜਿਹੜਾ ਸਾਡੇ ਗੁਰੂ ਨਾਲ, ਸਾਡੇ ਸ਼ਿਵਜੀ ਮਹਾਰਾਜ ਦੇ ਸਰੂਪ ਨਾਲ ਇਸ ਤਰ੍ਹਾਂ ਦਾ ਕਰਕੇ ਗਿਆ। ਸੋ ਉਹ ਉਹਨਾਂ ਦੀਆਂ ਭਾਵਨਾਵਾਂ ਹੈ, ਪਰ ਮੈਨੂੰ ਲੱਗਦਾ ਲੋਕ ਬੜੇ ਸੂਝਵਾਨ ਹੈ, ਕਿਸੇ ਪ੍ਰਕਾਰ ਦੀ ਕੋਈ ਐਸੀ ਘਟਨਾਕ੍ਰਮ ਹੋ
ਠੀਕ ਹੈ, thank you.
ਠੀਕ ਹੈ, thank.
ਜਾਂਦੀ।